ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਜਦੋਂ ਕਿਤੇ ਕਥਾ, ਸਤ ਸੰਗਤ, ਕੀਰਤਨ ਦਰਬਾਰ ਜਾਂ ਸਤਸੰਗ ਸੁਣਨ ਵਾਸਤੇ ਜਾਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਫਲਾਣੇ ਦੀ ਸਤ ਸੰਗਤ ਜਾਂ ਸਤਸੰਗ ਸੁਣਨ ਵਾਸਤੇ ਚੱਲੇ ਹਾਂ। ਪਰ ਅੱਜ ਅਸੀਂ ਆਪਣੇ ਮਹਾਨ ਗੁਰੂ ਸਾਹਿਬਾਨਾਂ ਤੋਂ ਸੁਣਦੇ ਹਾਂ ਕਿ ਸਾਡੇ ਗੁਰੂ ਸਾਹਿਬਾਨ ਜੀ ਕਥਾ, ਸਤ ਸੰਗਤ ਅਤੇ ਸਤਸੰਗ ਕਿਸ ਨੂੰ ਕਹਿੰਦੇ ਹਨ। ਬਾਰਾਂ ਸੌ ਅੱਸੀ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਸਤ ਸੰਗਤ ਮਿਲਾਪ ਜਿੱਥੇ, ਸਤ ਸੰਗਤ ਮਿਲਾਪ ਜਿੱਥੇ ਹਰ ਗੁਣ ਸਦਾ ਵਖਾਣੀਏ। ਕਿ ਸਤ ਸੰਗਤ ਤੋਂ ਭਾਵ ਹੁੰਦਾ ਹੈ ਜਿੱਥੇ ਉਸ ਸੱਤ ਦੇ ਨਾਲ ਸਾਡੀ ਸੰਗਤ ਕਰਾਈ ਜਾਵੇ। ਸਤ ਸੰਗਤ ਤੋਂ ਭਾਵ ਹੁੰਦਾ ਹੈ ਜਿੱਥੇ ਉਸ ਸੱਤ ਦੇ ਨਾਲ ਸਾਡੀ ਸੰਗਤ ਕਰਾਈ ਜਾਵੇ, ਭਾਵ ਉਸ ਸੱਤ ਦੇ ਨਾਲ ਸਾਡਾ ਮੇਲ ਕਰਾਇਆ ਜਾਵੇ। ਸੱਤ ਕੀ ਹੈ? ਸੱਤ ਉਹ ਈਸ਼ਵਰ ਹੈ। ਸੱਤ ਉਹ ਈਸ਼ਵਰ ਹੈ, ਭਾਵ ਜਿੱਥੇ ਉਸ ਈਸ਼ਵਰ ਦੇ ਨਾਲ ਸਾਡਾ ਮੇਲ ਕਰਾਇਆ ਜਾਵੇ, ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾਇਆ ਜਾਵੇ, ਉਸ ਨੂੰ ਹੀ ਸਾਡੇ ਗੁਰੂ ਸਾਹਿਬ ਸਤ ਸੰਗਤ ਕਹਿੰਦੇ ਹਨ। ਸਤ ਸੰਗਤ ਮਿਲਾਪ ਜਿੱਥੇ ਹਰ ਗੁਣ ਸਦਾ ਵਖਾਣੀਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿੱਥੇ ਹਰੀ ਦੇ ਗੁਣ ਗਾਉਣ ਅਤੇ ਹਰੀ ਦੀ ਚਰਚਾ ਕਰਨ ਤੋਂ ਬਾਅਦ, ਜਿੱਥੇ ਹਰੀ ਦੇ ਗੁਣ ਗਾਉਣ ਤੇ ਹਰੀ ਦੀ ਚਰਚਾ ਕਰਨ ਤੋਂ ਬਾਅਦ ਉਸ ਸੱਤ ਦੇ ਨਾਲ ਸਾਡਾ ਉਸ ਸੱਤ ਦੇ ਨਾਲ ਸਾਡੀ ਸੰਗਤ ਵੀ ਕਰਾਈ ਜਾਵੇ, ਉਸ ਸੱਤ ਦੇ ਨਾਲ ਸਾਡਾ ਮੇਲ ਵੀ ਕਰਾਇਆ ਜਾਵੇ, ਭਾਵ ਉਸ ਸੱਤ ਨੂੰ, ਉਸ ਈਸ਼ਵਰ ਨੂੰ ਸਾਡੇ ਘਟ ਦੇ ਅੰਦਰ ਦਿਖਾਇਆ ਵੀ ਜਾਵੇ, ਉਸ ਨੂੰ ਹੀ ਸਾਡੇ ਗੁਰੂ ਸਾਹਿਬ ਜੀ ਸਤ ਸੰਗਤ ਕਹਿੰਦੇ ਹਨ। ਸਤ ਸੰਗਤ ਮਿਲਾਪ ਜਿੱਥੇ ਹਰ ਗੁਣ ਸਦਾ ਵਖਾਣੀਏ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਛਾਣੀਏ। ਅਤੇ ਜਿੱਥੇ ਉਸ ਸੱਚੇ ਨਾਮ ਦੀ ਸਿਫਤ ਸਲਾਹ, ਜਿੱਥੇ ਉਸ ਸੱਚੇ ਨਾਮ ਦੀ ਸਿਫਤ ਸਲਾਹ ਕਰਨ ਤੋਂ ਬਾਅਦ ਉਸ ਸੱਚੇ ਨਾਮ ਦੀ ਸਾਨੂੰ ਪਛਾਣ ਵੀ ਕਰਾਈ ਜਾਵੇ, ਉਸ ਸੱਚੇ ਨਾਮ ਦੀ ਸਾਨੂੰ ਪਛਾਣ ਵੀ ਕਰਾਈ ਜਾਵੇ, ਕਿਉਂਕਿ ਉਹ ਸੱਚਾ ਸ਼ਬਦ ਮਾਤਾ ਦੇ ਗਰਭ ਤੋਂ ਲੈ ਕੇ ਪਹਿਲਾਂ ਹੀ ਸਾਡੇ ਪ੍ਰਾਣਾਂ ਦੇ ਅੰਦਰ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਹਜ਼ਾਰੇ ਦੀ ਬਾਣੀ ਦੇ ਵਿੱਚ ਲਿਖਦੇ ਹਨ ਕਿ ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਹਜ਼ਾਰੇ ਦੀ ਬਾਣੀ ਵਿੱਚ ਲਿਖਦੇ ਹਨ ਕਿ ਉਹ ਜੋ ਨਾਮ ਸ਼ਬਦ ਹੈ ਉਹ ਸਾਡੇ ਪ੍ਰਾਣਾਂ ਦੇ ਵਿੱਚ ਮਾਤਾ ਦੇ ਗਰਭ ਤੋਂ ਲੈ ਕੇ ਸਾਡੇ ਪ੍ਰਾਣਾਂ ਦੇ ਵਿੱਚ ਪਹਿਲਾਂ ਹੀ ਸਮਾਇਆ ਹੋਇਆ ਹੈ ਤੇ ਉਸ ਨਾਮ ਦਾ ਅਤੇ ਉਸ ਨਾਮ ਦਾ ਸਿਮਰਨ ਕਰਨ ਦੇ ਨਾਲ ਸਾਨੂੰ ਫਿਰ ਵਾਰ-ਵਾਰ ਚੁਰਾਸੀ ਲੱਖ ਜੂਨਾਂ ਦੇ ਵਿੱਚ ਨਹੀਂ ਆਉਣਾ ਪੈਂਦਾ ਹੈ। ਦਸ ਸੌ ਛੱਬੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਕਿ ਉਹ ਈਸ਼ਵਰ ਅਤੇ ਈਸ਼ਵਰ ਦਾ ਸੱਚਾ ਨਾਮ ਸਾਡੀ ਦੇਹ ਦੇ ਸਾਡੇ ਘਟ ਦੇ ਅੰਦਰ ਹੈ। ਚੌਥੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਚੌਥੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਹੋਰ ਲਿਖਦੇ ਹਨ, RAM ਨਾਮ ਧਨ ਹੈ ਰਿੱਧ ਅੰਤਰ, ਰਿੱਧ ਹਿਰਦੇ ਨੂੰ ਕਹਿੰਦੇ ਹਨ। RAM ਨਾਮ ਧਨ ਹੈ ਰਿੱਧ ਅੰਤਰ, ਧਨ ਗੁਰ ਸਰਨਾਈ ਪਾਵੇਗੋ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਹਿਰਦੇ ਦੇ ਅੰਦਰ ਹੈ, ਸਾਡੇ ਘਟ ਦੇ ਅੰਦਰ ਹੈ ਅਤੇ ਉਹ ਨਾਮ ਧਨ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਅੱਗੇ ਪੰਜ ਸੌ ਉਨਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਉਸ ਸ਼ਬਦ ਦੇ ਬਾਰੇ ਹੋਰ ਲਿਖਦੇ ਹਨ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤ ਗੁਰੂ ਅਲਖ ਲਖਾਏ ਰਾਮ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਅੰਦਰ ਹੈ, ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਘਟ ਦੇ ਅੰਦਰ ਹੈ ਤੇ ਸਾਨੂੰ ਅਤੇ ਸਾਨੂੰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਹੀ ਉਸ ਸੱਚੇ ਨਾਮ ਦੇ ਨਾਲ ਜੋੜਦਾ ਹੈ, ਭਾਵ ਉਸ ਸੱਚੇ ਨਾਮ ਦੀ ਸਾਨੂੰ ਸੋਝੀ ਕਰਾਉਂਦਾ ਹੈ। ਅੰਤਰ ਨਵ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤਿਗੁਰੂ ਅਲਖ ਲਖਾਏ ਰਾਮ। ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਗੁਰੂ ਹੀ ਸਾਨੂੰ ਉਸ ਸੱਚੇ ਨਾਮ ਦੀ ਸੋਝੀ ਕਰਾਉਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਮਾਜ ਦੇ ਵਿੱਚ ਸੱਤ ਸੱਤ ਦਿਨ ਦੀਆਂ ਹਜ਼ਾਰਾਂ ਹੀ ਕਥਾਵਾਂ ਹੋ ਰਹੀਆਂ ਹਨ, ਤਿੰਨ ਤਿੰਨ ਦਿਨ ਦੇ ਹਜ਼ਾਰਾਂ ਹੀ ਕੀਰਤਨ ਦਰਬਾਰ ਤੇ ਦੀਵਾਨ ਐਦ ਹੋ ਰਹੇ ਹਨ, ਜਿਨ੍ਹਾਂ ਦੇ ਵਿੱਚ ਈਸ਼ਵਰ ਦੇ ਬਾਰੇ ਬੜਾ ਜ਼ੋਰ ਦੇ ਦੇ ਕੇ ਜਿਨ੍ਹਾਂ ਦੇ ਵਿੱਚ ਈਸ਼ਵਰ ਦੇ ਬਾਰੇ ਬੜਾ ਜ਼ੋਰ ਦੇ ਦੇ ਕੇ ਵਿਖਿਆਨ ਵਿਖਿਆਨ ਕੀਤੇ ਜਾ ਰਹੇ ਹਨ, ਪਰ ਉਹਨਾਂ ਕਥਾਵਾਚਕਾਂ ਜਾਂ ਕੀਰਤਨ ਦਰਬਾਰ ਜਾਂ ਦੀਵਾਨ ਐਦ ਕਰਨ ਵਾਲਿਆਂ ਨੂੰ ਜੇਕਰ ਪੁੱਛਿਆ ਜਾਵੇ ਕਿ ਕਿ ਤੁਸੀਂ ਜਿਸ ਈਸ਼ਵਰ ਦੀ ਇੰਨਾ ਜ਼ੋਰ ਲਾ ਲਾ ਕੇ ਚਰਚਾ ਕਰ ਰਹੇ ਹੋ, ਕੀ ਤੁਸੀਂ ਕਦੇ ਉਸ ਈਸ਼ਵਰ ਨੂੰ ਦੇਖਿਆ ਹੈ, ਜਾਂ ਤੁਸੀਂ ਜਾਂ ਤੁਸੀਂ ਉਸ ਈਸ਼ਵਰ ਦੇ ਸਾਨੂੰ ਦਰਸ਼ਨ ਕਰਾ ਸਕਦੇ ਹੋ, ਭਾਵ ਉਸ ਵੀ ਭਾਵ ਉਸ ਈਸ਼ਵਰ ਦੇ ਨਾਲ ਸਾਨੂੰ ਮਿਲਾ ਸਕਦੇ ਹੋ? ਇਸ ਗੱਲ ਤੇ ਉਹਨਾਂ ਦਾ ਜਵਾਬ ਇਹ ਹੁੰਦਾ ਹੈ ਇਸ ਗੱਲ ਤੇ ਉਹਨਾਂ ਦਾ ਜਵਾਬ ਇਹ ਹੁੰਦਾ ਹੈ ਕਿ ਨਾ ਤਾਂ ਕਿ ਨਾ ਤਾਂ ਈਸ਼ਵਰ ਨੂੰ ਦੇਖਿਆ ਜਾਂਦਾ ਹੈ ਅਤੇ ਨਾ ਹੀ ਕੋਈ ਉਸ ਈਸ਼ਵਰ ਨੂੰ ਦਿਖਾ ਸਕਦਾ ਹੈ। ਜਦੋਂ ਕਿ ਜਦੋਂ ਕਿ ਸਾਡੇ ਸਾਰੇ ਹੀ ਪਵਿੱਤਰ ਧਾਰਮਿਕ ਗ੍ਰੰਥ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਣ ਦੀ ਗੱਲ ਵਾਰ-ਵਾਰ ਕਰਦੇ ਹਨ। ਸਾਡੇ ਸਾਰੇ ਹੀ ਪਵਿੱਤਰ ਧਾਰਮਿਕ ਗ੍ਰੰਥ ਵਾਰ-ਵਾਰ ਕਹਿੰਦੇ ਹਨ ਕਿ ਉਸ ਈਸ਼ਵਰ ਨੂੰ ਇੱਕ ਪੂਰਨ ਸਤਿਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਦੇਖਿਆ ਜਾਂਦਾ ਹੈ। ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਆਪ ਇੱਕ ਐਸੇ ਪੂਰਨ ਸਤਿਗੁਰੂ ਬ੍ਰਹਮ ਗਿਆਨੀ ਦੀ ਸੰਗਤ ਕਰੋ, ਜੋ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾ ਦੇਵੇ। ਬਾਰਾਂ ਸੌ ਨੱਬੇ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਬਾਰਾਂ ਸੌ ਨੱਬੇ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ, ਜੋ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਾਵੇ ਕਰਾ ਦੇਵੇ, ਉਹ ਪੂਰਾ ਗੁਰੂ ਹੈ, ਉਹ ਪੂਰਾ ਸਤਿਗੁਰੂ ਹੈ। ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ। ਸਤਿ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ, ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ ਤੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਤਿਹੱਤਰ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਮੈਂ ਸੁਖੀ ਹੂੰ ਸੁਖ ਪਾਇਆ, ਗੁਰੂ ਅੰਤਰ ਸ਼ਬਦ ਵਸਾਇਆ, ਸਤਿਗੁਰੂ ਪੁਰਖ ਵਖਾਲਿਆ, ਮਸਤਕ ਧਰ ਕੇ ਹੱਥ ਜੀਓ। ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮਸਤਕ ਦੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਇੱਕ ਹੋਰ ਜਗ੍ਹਾ ਤੇ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੇ ਹੱਥ, ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਦੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਇੱਕ ਸੌ ਪੱਚੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਭ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ ਪੂਰਾ। ਕਿ ਸਭ ਦੇ ਵਿੱਚ ਉਸ ਈਸ਼ਵਰ ਦੀ ਜੋਤ ਹੈ ਅਤੇ ਉਸ ਜੋਤ ਨੂੰ ਉਸ ਈਸ਼ਵਰ ਨੂੰ ਇੱਕ ਜੋ ਪੂਰਾ ਸਤਿਗੁਰੂ ਹੁੰਦਾ ਹੈ, ਜੋ ਪੂਰਾ ਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਉਸ ਜੋਤ ਨੂੰ, ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਅੱਗੇ ਇਕਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਹਉ ਸਤਿਗੁਰ ਵਿਟੋਂ ਸਦ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਕਿ ਐਸੇ ਸਤਿਗੁਰੂ ਤੋਂ ਸਦਾ ਵਾਰਨੇ ਜਾਓ, ਬਲਿਹਾਰੇ ਜਾਓ, ਕੁਰਬਾਨ ਜਾਓ, ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ ਅਤੇ ਉਸ ਦੇ ਚਰਨਾਂ ਦੇ ਨਾਲ ਸਦਾ ਵਾਸਤੇ ਲੱਗ ਜਾਓ। ਜਿਨ ਹਰ ਪ੍ਰਭ ਦੀਆ ਦਿਖਾਏ, ਜੋ ਸਤਿਗੁਰੂ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਦੋ ਸੌ ਚੌਂਤੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਹੋਰ ਉਪਾਏ ਹੋਰ ਉਪਾਏ ਕਿਤੇ ਨਾ ਲੱਭੀ, ਗੁਰੂ ਹਿਰਦੇ ਹਰ ਦਿਖਾਏ। ਕਿ ਆਪਣੇ ਬਾਹਰੀ ਕਿਸੇ ਵੀ ਤਰੀਕੇ ਦੇ ਨਾਲ ਉਸ ਈਸ਼ਵਰ ਨੂੰ ਨਹੀਂ ਦੇਖਿਆ ਜਾਂਦਾ ਹੈ। ਕਿ ਸਾਡੇ ਆਪਣੇ ਬਾਹਰੀ ਕਿਸੇ ਵੀ ਤਰੀਕੇ ਦੇ ਨਾਲ ਉਸ ਈਸ਼ਵਰ ਨੂੰ ਨਹੀਂ ਦੇਖਿਆ ਜਾਂਦਾ ਹੈ। ਗੁਰੂ ਹਿਰਦੇ ਹਰ ਦਿਖਾਏ। ਪਰ ਜਦੋਂ ਸਾਨੂੰ ਇੱਕ ਪੂਰਾ ਗੁਰੂ ਮਿਲਦਾ ਹੈ, ਉਹ ਸਾਡੇ ਘਟ ਦੇ ਅੰਦਰ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਤਿੰਨ ਸੌ ਇਕਤਾਲੀ ਅੰਗ ਤੇ ਸੰਤ ਕਬੀਰ ਜੀ ਆਪਣੀ ਬਾਣੀ ਵਿੱਚ ਲਿਖਦੇ ਹਨ, ਦਸਵੇਂ ਦਵਾਰ ਕੀ ਕੁੰਜੀ ਜਬ ਦੀਜੇ, ਤਉ ਦਿਆਲ ਕੇ ਦਰਸ਼ਨ ਕੀਜੇ। ਕਿ ਜਦੋਂ ਇੱਕ ਪੂਰਾ ਗੁਰੂ ਸਾਡੇ ਮੱਥੇ ਦੇ ਉੱਤੇ ਆਪਣਾ ਹੱਥ ਰੱਖਦਾ ਹੈ ਤਾਂ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਹੋ ਜਾਂਦੇ ਹਨ। ਇਸੇ ਤਰ੍ਹਾਂ ਹੀ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਇਸੇ ਤਰ੍ਹਾਂ ਹੀ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਣ ਵਾਲੇ ਹੋਰ ਵੀ ਸੈਂਕੜੇ ਸ਼ਲੋਕ ਲਿਖੇ ਹੋਏ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂ ਗੁਰੂਆਂ ਨੇ ਸੱਤ ਸੱਤ ਦਿਨ ਦੀਆਂ ਕਥਾਵਾਂ ਸੁਣ ਕੇ ਜਾਂ ਤਿੰਨ ਤਿੰਨ ਦਿਨ ਦੇ ਕੀਰਤਨ ਦਰਬਾਰ ਦਰ ਕੀਰਤਨ ਦਰਬਾਰ ਦੀਵਾਨ ਕੀਰਤਨ ਦਰਬਾਰ ਦੀਵਾਨ ਆਦਿ ਸੁਣ ਕੇ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਣ ਦੀ ਗੱਲ ਕੀਤੀ ਹੈ। ਪਰ ਜੇਕਰ ਸੱਤ ਸੱਤ ਦਿਨ ਦੀਆਂ ਕਥਾਵਾਂ ਸੁਣ ਕੇ ਤੇ ਤਿੰਨ ਤਿੰਨ ਦਿਨ ਦੇ ਤਿੰਨ ਤਿੰਨ ਦਿਨ ਦੇ ਕੀਰਤਨ ਦਰਬਾਰ ਦੀਵਾਨ ਆਦਿ ਸੁਣਾ ਕੇ ਵੀ ਦੀਵਾਨ ਆਦਿ ਸੁਣਾ ਕੇ ਵੀ ਸਾਨੂੰ ਅੱਜ ਤੱਕ ਕਿਸੇ ਨੇ ਈਸ਼ਵਰ ਦੇ ਦਰਸ਼ਨ ਹੀ ਨਹੀਂ ਕਰਾਏ, ਸਾਨੂੰ ਅੱਜ ਤੱਕ ਕਿਸੇ ਨੇ ਵੀ ਈਸ਼ਵਰ ਦੇ ਦਰਸ਼ਨ ਹੀ ਨਹੀਂ ਕਰਾਏ, ਤਾਂ ਇਹੋ ਜਿਹੀਆਂ ਸੱਤ ਸੱਤ ਦਿਨ ਦੀਆਂ ਕਥਾਵਾਂ ਤੇ ਤਿੰਨ ਤਿੰਨ ਦਿਨ ਦੇ ਦਿਨ ਦੇ ਕੀਰਤਨ ਦਰਬਾਰ ਦੀਵਾਨ ਆਦਿ ਸੁਣਨ ਦਾ ਕੀ ਲਾਭ ਹੈ? ਭਾਵ ਕੋਈ ਵੀ ਲਾਭ ਨਹੀਂ ਹੈ। ਸਾਡੇ ਮਹਾਨ ਮਹਾਂਪੁਰਸ਼ ਜੀ ਕਹਿੰਦੇ ਹਨ, ਜਲ ਜਾਏ ਸਤ ਸੰਗ ਜਹਾਂ ਦਰਸ਼ਨ ਨਹੀਂ, ਕਿ ਇਹੋ ਜਿਹੀ ਕਥਾ ਜਾਂ ਇਹੋ ਜਿਹਾ ਕੀਰਤਨ ਦਰਬਾਰ ਜਾਂ ਸਤਸੰਗ ਜਲ ਜਾਵੇ ਜਿੱਥੇ ਉਸ ਈਸ਼ਵਰ ਦੀ ਚਰਚਾ ਕਰਨ ਤੋਂ ਬਾਅਦ ਜਿੱਥੇ ਉਸ ਈਸ਼ਵਰ ਦੀ ਚਰਚਾ ਕਰਨ ਤੋਂ ਬਾਅਦ ਉਸ ਦਾ ਦਰਸ਼ਨ ਹੀ ਨਹੀਂ ਕਰਾਇਆ ਜਾਂਦਾ। ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਬਿਨ ਦੇਖੇ ਬਿਨ ਅਰਸ ਪਰਸ ਕੇ ਨਾਮ ਲੀਏ ਕਿਆ ਹੋਏ। ਕਿ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਤੇ ਈਸ਼ਵਰ ਨੂੰ ਸਾਡੇ ਘਟ ਦੇ ਅੰਦਰ ਦਿਖਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੇਵਾ ਤੋਂ ਬਿਨਾਂ ਨਾਮ ਲੈਣ ਦਾ ਕੀ ਲਾਭ ਹੈ? ਭਾਵ ਕੋਈ ਵੀ ਲਾਭ ਨਹੀਂ ਹੈ। ਜੋ ਕਥਾਵਾਚਕ ਜੋ ਕਥਾਵਾਚਕ ਜਾਂ ਕੀਰਤਨ ਦਰਬਾਰ ਦੀਵਾਨ ਆਦਿ ਕਰਨ ਵਾਲੇ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਹੀ ਐਵੇਂ ਬੜਾ ਜ਼ੋਰ ਲਾ ਲਾ ਕੇ ਧਾਰਮਿਕ ਗ੍ਰੰਥਾਂ ਦਾ ਵਿਖਿਆਨ ਧਾਰਮਿਕ ਗ੍ਰੰਥਾਂ ਦਾ ਵਿਖਿਆਨ ਕਰੀ ਜਾ ਰਹੇ ਹਨ, ਉਹਨਾਂ ਨੂੰ ਸਾਡੇ ਗੁਰੂਆਂ ਨੇ ਅੰਨ੍ਹੇ ਕਿਹਾ ਹੈ। ਉਹਨਾਂ ਨੂੰ ਸਾਡੇ ਗੁਰੂਆਂ ਨੇ ਅੰਨ੍ਹੇ ਕਿਹਾ ਹੈ। ਛੇ ਸੌ ਛਿਆਲੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਅੰਤਰ ਗਿਆਨ ਨਾ ਆਇਓ ਜਿਤ ਕਿਸ ਸੋਝੀ ਪਾਏ, ਬਿਨ ਡਿਠਾ ਕਿਆ ਸਲਾਹੀਏ ਅੰਧਾ ਅੰਧ ਕਮਾਏ। ਅੰਤਰ ਗਿਆਨ ਨਾ ਆਇਓ ਜਿਤ ਕਿਸ ਸੋਝੀ ਪਾਏ, ਬਿਨ ਡਿਠਾ ਕਿਆ ਸਲਾਹੀਏ ਅੰਧਾ ਅੰਧ ਕਮਾਏ। ਕਿ ਜਿਨ੍ਹਾਂ ਨੇ ਇੱਕ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ ਅਜੇ ਤੱਕ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ ਜਿਸ ਦੇ ਨਾਲ ਸਾਨੂੰ ਕੁਛ ਸੋਝੀ ਆਉਣੀ ਸੀ। ਅੰਤਰ ਗਿਆਨ ਨਾ ਆਇਓ ਜਿਤ ਕਿਸ ਸੋਝੀ ਪਾਏ, ਕਿ ਜਿਨ੍ਹਾਂ ਨੇ ਇੱਕ ਪੂਰੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ ਜਿਸ ਦੇ ਨਾਲ ਸਾਨੂੰ ਧਾਰਮਿਕ ਗ੍ਰੰਥਾਂ ਦੀ ਕੋਈ ਸੋਝੀ ਆਉਣੀ ਸੀ। ਤੇ ਜੋ ਅਤੇ ਜੋ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਹੀ ਐਵੇਂ ਹੀ ਬੜਾ ਜ਼ੋਰ ਲਾ ਲਾ ਕੇ ਉਸ ਦੀ ਚਰਚਾ ਕਰੀ ਜਾ ਰਹੇ ਹਨ, ਉਸ ਦਾ ਵਿਖਾਣ ਕਰੀ ਜਾ ਰਹੇ ਹਨ, ਅੰਧਾ ਅੰਧ ਕਮਾਏ। ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਅੰਨ੍ਹੇ ਕਹਿੰਦੇ ਹਨ। ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਅੰਨ੍ਹੇ ਕਹਿੰਦੇ ਹਨ। ਦੋ ਸੌ ਬਾਈ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਅਦਿਸ਼ਟ ਤੋਂ ਭਾਵ ਹੁੰਦਾ ਹੈ ਜੋ ਸਾਡੀਆਂ ਇਹਨਾਂ ਦੋ ਬਾਹਰੀ ਅੱਖਾਂ ਦੇ ਨਾਲ ਦਿਖਾਈ ਨਹੀਂ ਦਿੰਦਾ।
ਅਦਿਸ਼ਟ ਤੋਂ ਅਦਿਸ਼ਟ ਤੋਂ ਭਾਵ ਹੁੰਦਾ ਹੈ ਜੋ ਸਾਡੀਆਂ ਇਹਨਾਂ ਦੋ ਬਾਹਰੀ ਅੱਖਾਂ ਦੇ ਨਾਲ ਸਾਨੂੰ ਦਿਖਾਈ ਨਹੀਂ ਦਿੰਦਾ। ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਉਹ ਈਸ਼ਵਰ ਉਹ ਈਸ਼ਵਰ ਜੇਕਰ ਸਾਨੂੰ ਦਿਖਾਈ ਦੇਵੇ ਤਾਂ ਹੀ ਉਸ ਦੇ ਬਾਰੇ ਕੁਝ ਕਿਹਾ ਜਾ ਸਕਦਾ ਹੈ। ਬਿਨ ਦੇਖੇ ਕਹਿਣਾ ਬਿਰਥਾ ਜਾਏ। ਜੇਕਰ ਅਸੀਂ ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਪਹਿਲਾਂ ਦੇਖਿਆ ਹੋਵੇ ਤਾਂ ਹੀ ਉਸ ਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ, ਤਾਂ ਹੀ ਉਸ ਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ, ਉਸ ਦਾ ਵਿਖਾਣ ਵਿਖਿਆਨ ਕਰ ਸਕਦੇ ਹਾਂ, ਉਸ ਦੀ ਚਰਚਾ ਕਰ ਸਕਦੇ ਹਾਂ। ਬਿਨ ਦੇਖੇ ਕਹਿਣਾ ਬਿਰਥਾ ਜਾਏ। ਉਸ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਉਸ ਦੀ ਚਰਚਾ ਕਰੀ ਜਾਣੀ, ਉਸ ਦਾ ਬੜਾ ਜ਼ੋਰ ਲਾ ਲਾ ਕੇ ਵਿਖਿਆਨ ਕਰੀ ਜਾਣਾ, ਇਹ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਸਭ ਬੇਅਰਥ ਹੈ। ਬਿਨ ਦੇਖੇ ਕਹਿਣਾ ਬਿਰਥਾ ਜਾਏ, ਕਿ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖੇ ਤੋਂ ਬਿਨਾਂ ਹੀ ਬੜਾ ਜ਼ੋਰ ਲਾ ਲਾ ਕੇ ਉਸ ਦਾ ਵਿਖਿਆਨ ਕਰੀ ਜਾਣਾ, ਉਸ ਦੀ ਚਰਚਾ ਕਰੀ ਜਾਣੀ, ਉਸ ਦੀਆਂ ਗੱਲਾਂ ਲੋਕਾਂ ਨੂੰ ਸੁਣਾਈ ਜਾਣੀਆਂ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਇਹ ਸਭ ਬੇਅਰਥ ਹੈ। ਸਾਡੇ ਮਹਾਨ ਗੁਰੂਆਂ ਨੇ ਉਹਨਾਂ ਲੋਕਾਂ ਨੂੰ ਵੀ ਅੰਨ੍ਹੇ ਕਿਹਾ ਹੈ ਜਿਨ੍ਹਾਂ ਨੇ ਅਜੇ ਤੱਕ ਇੱਕ ਪੂਰਨ ਸਤਿਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਹੀ ਨਹੀਂ ਕੀਤਾ। ਨੌ ਸੌ ਚੁਰੰਜਾ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਅੰਨੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਹੀਂ। ਲੋਇਣ ਅੱਖਾਂ ਨੂੰ ਕਹਿੰਦੇ ਹਨ। ਅੰਨੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੀ, ਕਿ ਅੰਨੇ ਉਹ ਲੋਕ ਨਹੀਂ ਹਨ ਜਿਨ੍ਹਾਂ ਦੇ ਚਿਹਰੇ ਦੇ ਉੱਤੇ ਅੱਖਾਂ ਨਹੀਂ ਹਨ। ਅੰਨੇ ਸੇਈ ਨਾਨਕਾ ਖਸਮੋ ਕੁੱਥੇ ਜਾਏ। ਖਸਮ ਉਸ ਈਸ਼ਵਰ ਨੂੰ ਕਹਿੰਦੇ ਹਨ, ਖਸਮ ਉਸ ਈਸ਼ਵਰ ਨੂੰ ਕਹਿੰਦੇ ਹਨ। ਅੰਨੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੇ, ਅੰਨੇ ਸੇਈ ਨਾਨਕਾ ਖਸਮੋ ਕੁੱਥੇ ਜਾਏ, ਕਿ ਅੰਨੇ ਉਹ ਨਹੀਂ ਹਨ ਜਿਨ੍ਹਾਂ ਦੇ ਚਿਹਰੇ ਉੱਤੇ ਦੋ ਅੱਖਾਂ ਨਹੀਂ ਅੱਖਾਂ ਨਹੀਂ ਹਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅੰਨੇ ਉਹ ਲੋਕ ਹਨ ਜਿਨ੍ਹਾਂ ਨੇ ਇੱਕ ਪੂਰੇ ਅਜੇ ਤੱਕ ਜਿਨ੍ਹਾਂ ਨੇ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਨਹੀਂ ਕੀਤਾ ਹੈ। ਅੱਠ ਸੌ ਬਾਈ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਦ੍ਰਿਸ਼ਟ ਨਾ ਆਵੇ ਅੰਧ ਅਗਿਆਨੀ। ਦ੍ਰਿਸ਼ਟ ਨਾ ਆਵੇ ਅੰਧ ਅਗਿਆਨੀ, ਕਿ ਜਿਨ੍ਹਾਂ ਨੇ ਅਜੇ ਤੱਕ ਉਸ ਈਸ਼ਵਰ ਦਾ ਆਪਣੇ ਘਟ ਦੇ ਅੰਦਰ ਦਰਸ਼ਨ ਨਹੀਂ ਕੀਤਾ, ਉਹ ਅੰਨ੍ਹਾ ਵੀ ਹੈ ਤੇ ਉਹ ਅਗਿਆਨੀ ਵੀ ਹੈ। ਭਾਵ ਉਸ ਇਨਸਾਨ ਨੂੰ ਅਜੇ ਤੱਕ ਧਾਰਮਿਕ ਗ੍ਰੰਥਾਂ ਦੇ ਬਾਰੇ ਕੋਈ ਵੀ ਸੋਝੀ ਨਹੀਂ ਆਈ ਹੈ। ਦੋ ਸੌ ਇਕਵੰਜਾ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਆਵਣ ਆਏ ਜਗਤ ਮੈਂ ਬਿਨ ਬੂਝੇ ਪਸ਼ੂ ਢੋਰ, ਕਿ ਸੰਸਾਰ ਦੇ ਉੱਤੇ ਆਉਣਾ ਉਹਨਾਂ ਲੋਕਾਂ ਦਾ ਹੀ ਸਫਲ ਹੈ ਜਿਨ੍ਹਾਂ ਨੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕੀਤਾ ਹੈ ਤੇ ਜਿਨ੍ਹਾਂ ਨੇ ਅਜੇ ਤੱਕ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਨਹੀਂ ਕੀਤਾ, ਸਾਡੇ ਗੁਰੂ ਸਾਹਿਬ ਜੀ ਉਹਨਾਂ ਲੋਕਾਂ ਨੂੰ ਢੋਰ ਪਸ਼ੂ ਕਹਿੰਦੇ ਹਨ। ਆਵਣ ਆਏ ਜਗਤ ਮੈਂ ਬਿਨ ਬੂਝੇ ਪਸ਼ੂ ਢੋਰ। ਸਾਡੇ ਗੁਰੂ ਸਾਹਿਬ ਜੀ ਉਹਨਾਂ ਲੋਕਾਂ ਨੂੰ ਇੱਕ ਢੋਰ ਪਸ਼ੂ ਦੇ ਸਮਾਨ ਗਿਣਦੇ ਹਨ। ਚਾਰ ਸੌ ਸਤਾਈ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ਼ੂ ਢੋਰ। ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ਼ੂ ਢੋਰ, ਕਿ ਈਸ਼ਵਰ ਦੀ ਸੰਗਤ ਤੋਂ ਬਿਨਾਂ, ਭਾਵ ਈਸ਼ਵਰ ਦੇ ਦਰਸ਼ਨ ਕੀਤੇ ਤੋਂ ਬਿਨਾਂ ਸਭ ਲੋਕ ਇਸ ਤਰ੍ਹਾਂ ਹਨ ਜਿਵੇਂ ਕੋਈ ਢੋਰ ਪਸ਼ੂ ਹੁੰਦੇ ਹਨ। ਅੱਗੇ ਗਿਆਰਾਂ ਸੌ ਤਰੇਹਠ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਜਿਨ ਕੇ ਭੀਤਰ ਹੈ ਅੰਤਰਾ, ਜਿਨ੍ਹਾਂ ਦਾ ਈਸ਼ਵਰ ਦੇ ਨਾਲੋਂ ਅੰਤਰ ਹੈ, ਭਾਵ ਜਿਨ੍ਹਾਂ ਨੇ ਅਜੇ ਤੱਕ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਨਹੀਂ ਦੇਖਿਆ ਹੈ। ਜੈਸੇ ਪਸ਼ੂ ਵੈਸੇ ਉਹ ਨਰਾ। ਸਾਡੇ ਗੁਰੂਆਂ ਨੇ ਉਸ ਇਨਸਾਨ ਦੀ ਪਸ਼ੂ ਦੇ ਨਾਲ ਤੁਲਨਾ ਕੀਤੀ ਹੈ। ਜਿਨ ਕੇ ਭੀਤਰ ਹੈ ਅੰਤਰਾ, ਜਿਨ੍ਹਾਂ ਦਾ ਈਸ਼ਵਰ ਦੇ ਨਾਲੋਂ ਅੰਤਰ ਹੈ, ਭਾਵ ਜਿਨ੍ਹਾਂ ਨੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਅਜੇ ਤੱਕ ਆਪਣੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਨਹੀਂ ਕੀਤੇ ਹਨ। ਜੈਸੇ ਪਸ਼ੂ ਵੈਸੇ ਉਹ ਨਰਾ। ਸਾਡੇ ਗੁਰੂਆਂ ਨੇ ਉਸ ਇਨਸਾਨ ਦੀ ਇੱਕ ਪਸ਼ੂ ਦੇ ਨਾਲ ਤੁਲਨਾ ਕੀਤੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇੱਕ ਐਸੇ ਪੂਰਨ ਸਤਿਗੁਰੂ ਬ੍ਰਹਮ ਗਿਆਨੀ ਦੀ ਸੰਗਤ ਕਰਨੀ ਹੈ ਜਿੱਥੇ ਸਾਨੂੰ ਧਾਰਮਿਕ ਗ੍ਰੰਥਾਂ ਦੇ ਵਿਚਾਰ ਸੁਣਾਉਣ ਤੋਂ ਬਾਅਦ, ਧਾਰਮਿਕ ਗ੍ਰੰਥਾਂ ਦੇ ਵਿਚਾਰ ਸੁਣਾਉਣ ਤੋਂ ਬਾਅਦ ਉਸ ਈਸ਼ਵਰ ਦੇ ਦਰਸ਼ਨ ਵੀ ਕਰਾਏ ਜਾਣ। ਇਕੱਲਾ ਕੋਰੀਆਂ ਚਰਚਾਵਾਂ ਦੇ ਕੁਲਫੇ ਨਾ ਖਵਾਏ ਜਾਣ, ਇਕੱਲਾ ਕੋਰੀਆਂ ਚਰਚਾਵਾਂ ਦੇ ਕੁਲਫੇ ਨਾ ਖਵਾਏ ਜਾਣ। ਸਾਡੇ ਮਹਾਨ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਜਾਂ ਧਾਰਮਿਕ ਗ੍ਰੰਥਾਂ ਦੇ ਵਿਚਾਰਾਂ ਨੂੰ ਸੁਣ ਕੇ ਇੱਕ ਪੂਰਨ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰਨਾ ਹੀ ਸਾਡੇ ਸਾਰੇ ਧਾਰਮਿਕ ਗ੍ਰੰਥਾਂ ਦਾ ਸਾਰ ਹੈ, ਤੱਤ ਹੈ, ਨਿਚੋੜ ਹੈ। ਇਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਕੇ ਹੀ ਸਾਡਾ ਜੀਵਨ ਸਦਾ ਵਾਸਤੇ ਸਫਲ ਹੁੰਦਾ ਹੈ। ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਦੂਰ ਹੁੰਦੀ ਹੈ। ਸਾਡੇ ਜੀਵਨ ਵਿੱਚ ਸਦਾ ਵਾਸਤੇ ਖੁਸ਼ੀ, ਸ਼ਾਂਤੀ ਤੇ ਆਨੰਦ ਆਉਂਦਾ ਹੈ ਅਤੇ ਸਾਡਾ ਚੁਰਾਸੀ ਲੱਖ ਨੀਚ ਭਿਆਨਕ ਤੇ ਗੰਦੀਆਂ ਜੂਨਾਂ ਤੋਂ ਸਦਾ ਵਾਸਤੇ ਛੁਟਕਾਰਾ ਹੁੰਦਾ ਹੈ। ਸਤ ਸੰਗਤ ਮਿਲਾਪ ਜਿੱਥੇ ਹਰ ਗੁਣ ਸਦਾ ਵਖਾਣੀਏ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਛਾਣੀਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਤ ਸੰਗਤ ਉਹ ਹੈ ਜਿੱਥੇ ਸਾਡਾ ਉਸ ਈਸ਼ਵਰ ਦੇ ਨਾਲ ਮਿਲਾਪ ਵੀ ਕਰਾਇਆ ਜਾਵੇ, ਭਾਵ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਵੀ ਕਰਾਏ ਜਾਣ। ਸਤ ਸੰਗਤ ਮਿਲਾਪ ਜਿੱਥੇ ਹਰ ਗੁਣ ਸਦਾ ਵਖਾਣੀਏ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਛਾਣੀਏ। ਅਤੇ ਜਿੱਥੇ ਉਸ ਸੱਚੇ ਸ਼ਬਦ ਦੀ ਸਿਫਤ ਸਲਾਹ ਕਰਨ ਤੋਂ ਬਾਅਦ ਸਾਨੂੰ ਉਸ ਸੱਚੇ ਨਾਮ ਸ਼ਬਦ ਦੇ ਨਾਲ ਜੋੜਿਆ ਵੀ ਜਾਵੇ, ਜੋ ਕਿ ਸਾਡੇ ਘਟ ਦੇ ਅੰਦਰ ਹੈ। ਅੱਗੇ ਬਹੱਤਰ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਸਤ ਸੰਗਤ ਦੇ ਬਾਰੇ ਸਤ ਸੰਗਤ ਦੇ ਬਾਰੇ ਹੋਰ ਲਿਖਦੇ ਹਨ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸਤ ਸੰਗਤ, ਕਥਾ, ਕੀਰਤਨ ਦਰਬਾਰ, ਦੀਵਾਨ ਜਾਂ ਸਤਸੰਗ ਉਹ ਹੈ ਜਿੱਥੇ ਸਿਰਫ ਜਿੱਥੇ ਸਿਰਫ ਇੱਕ ਨਾਮ ਦੀ ਹੀ ਗੱਲ ਕੀਤੀ ਜਾਵੇ ਤੇ ਉਸ ਇੱਕ ਨਾਮ ਨੂੰ ਸਾਡੇ ਘਟ ਦੇ ਅੰਦਰ ਪ੍ਰਗਟ ਵੀ ਕੀਤਾ ਜਾਵੇ, ਕਿਉਂ ਅਤੇ ਉਸ ਇੱਕ ਨਾਮ ਨੂੰ ਸਾਡੇ ਘਟ ਦੇ ਅੰਦਰ ਪ੍ਰਗਟ ਵੀ ਕੀਤਾ ਜਾਵੇ, ਕਿਉਂਕਿ ਉਹ ਨਾਮ ਸਾਡੇ ਘਟ ਦੇ ਅੰਦਰ ਕਿਉਂਕਿ ਉਹ ਨਾਮ ਮਾਤਾ ਦੇ ਗਰਭ ਤੋਂ ਲੈ ਕੇ ਪਹਿਲਾਂ ਹੀ ਸਾਡੇ ਘਟ ਦੇ ਅੰਦਰ ਹੈ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸਤ ਸੰਗਤ ਉਹ ਹੈ ਜਿੱਥੇ ਸਿਰਫ ਇੱਕ ਨਾਮ ਦੀ ਹੀ ਚਰਚਾ ਕੀਤੀ ਜਾਵੇ, ਕੋਈ ਦੋ, ਚਾਰ ਜਾਂ ਪੰਜ, ਸੱਤ ਜਾਂ ਦਸ ਨਾਵਾਂ ਦੀ ਚਰਚਾ ਨਾ ਕੀਤੀ ਜਾਵੇ। ਜਿੱਥੇ ਸਿਰਫ ਇੱਕ ਨਾਮ ਦੀ ਹੀ ਚਰਚਾ ਕੀਤੀ ਜਾਵੇ, ਇੱਕ ਨਾਮ ਦਾ ਹੀ ਵਿਖਿਆਨ ਕੀਤਾ ਜਾਵੇ ਤੇ ਇੱਕ ਨਾਮ ਨੂੰ ਹੀ ਦਿੱਤਾ ਜਾਵੇ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰੂ ਦੀਆ ਬੁਝਾਏ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸਾਨੂੰ ਸਿਰਫ ਇੱਕੋ ਨਾਮ ਜਪਣ ਦਾ ਹੀ ਹੁਕਮ ਹੋਇਆ ਹੈ, ਸਾਨੂੰ ਕੋਈ ਦੋ, ਚਾਰ, ਪੰਜ ਜਾਂ ਦਸ ਨਾਮ ਜਪਣ ਦਾ ਹੁਕਮ ਨਹੀਂ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸਾਨੂੰ ਸਿਰਫ ਇੱਕੋ ਨਾਮ ਜਪਣ ਦਾ ਹੁਕਮ ਹੋਇਆ ਹੈ, ਕੋਈ ਦੋ, ਚਾਰ, ਪੰਜ ਜਾਂ ਦਸ ਨਾਮ ਜਪਣ ਦਾ ਹੁਕਮ ਨਹੀਂ ਹੋਇਆ ਹੈ। ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਤੇ ਉਸ ਇੱਕ ਨਾਮ ਨੂੰ ਇੱਕ ਪੂਰਾ ਸਤਿਗੁਰੂ ਸਾਡੇ ਅੰਦਰ ਪ੍ਰਗਟ ਕਰਦਾ ਹੈ।
ਉਸ ਇੱਕ ਨਾਮ ਦੇ ਬਾਰੇ ਸਾਡੇ ਗੁਰੂ ਸਾਹਿਬ ਜੀ ਲਿਖ ਸਾਡੇ ਗੁਰੂ ਸਾਹਿਬ ਜੀ ਨੌ ਸੌ ਬਾਈ ਅੰਗ ਤੇ ਲਿਖਦੇ ਹਨ, ਏਕੋ ਨਾਮ ਏਕੋ ਨਰੈਣ ਤੇਰ ਭਵਨ ਏਕਾ ਜੋਤੀ। ਏਕੋ ਨਾਮ ਏਕੋ ਨਰੈਣ ਤੇਰ ਭਵਨ ਏਕੋ ਜੋਤੀ। ਕਿ ਉਹ ਈਸ਼ਵਰ ਦਾ ਨਾਮ ਵੀ ਇੱਕ ਹੈ, ਉਹ ਨਰੈਣ ਵੀ ਇੱਕ ਹੈ, ਤੇ ਤਿੰਨਾਂ ਭਵਨਾਂ ਦੇ ਵਿੱਚ ਉਸ ਈਸ਼ਵਰ ਦੀ ਇੱਕ ਹੀ ਜੋਤ ਵਿਚਰ ਰਹੀ ਹੈ। ਤਿੰਨਾਂ ਭਵਨਾਂ ਦੇ ਵਿੱਚ ਉਸ ਈਸ਼ਵਰ ਦੀ ਇੱਕ ਹੀ ਜੋਤ ਵਿਚਰ ਰਹੀ ਹੈ। ਉਸ ਇੱਕ ਨਾਮ ਦੇ ਬਾਰੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਏਕੋ ਨਾਮ ਜੁਗ ਚਾਰ ਆਧਾਰੇ, ਏਕੋ ਨਾਮ ਜੁਗ ਚਾਰ ਆਧਾਰੇ ਸ਼ਬਦੇ ਨਾਮ ਵਸਾਹਾ ਹੈ। ਕਿ ਚਾਰੇ ਯੁੱਗਾਂ ਦੇ ਵਿੱਚ ਉਹ ਇੱਕ ਹੀ ਉਹ ਇੱਕ ਨਾਮ ਹੀ ਚੱਲਦਾ ਆਇਆ ਹੈ। ਅੱਗੇ ਸ਼ਬਦ ਹਜ਼ਾਰੇ ਦੀ ਬਾਣੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ ਬਹੁੜ ਜਨਮ ਨਾ ਆਵਾਂ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਮਾਤਾ ਦੇ ਗਰਭ ਤੋਂ ਲੈ ਕੇ ਪਹਿਲਾਂ ਹੀ ਸਾਡੇ ਪ੍ਰਾਣਾਂ ਦੇ ਵਿੱਚ ਵਸਦਾ ਹੈ, ਤੇ ਉਸ ਨਾਮ ਦਾ ਸਿਮਰਨ ਕਰਕੇ ਫਿਰ ਸਾਨੂੰ ਵਾਰ-ਵਾਰ ਮਾਤਾ ਦੇ ਗਰਭ ਦੇ ਵਿੱਚ ਨਹੀਂ ਆਉਣਾ ਪੈਂਦਾ ਹੈ। ਸਾਡੇ ਗੁਰੂ ਸਾਹਿਬ ਜੀ ਸਤਸੰਗ ਕਿਸ ਨੂੰ ਕਹਿੰਦੇ ਹਨ? ਸਾਡੇ ਗੁਰੂ ਸਾਹਿਬ ਜੀ ਸਤਸੰਗ ਕਿਸ ਨੂੰ ਕਹਿੰਦੇ ਹਨ? ਸਤਸੰਗ ਦਾ ਅਰਥ ਹੈ ਸੱਤ ਪਲੱਸ ਸੰਗ। ਸਤਸੰਗ ਦਾ ਅਰਥ ਹੁੰਦਾ ਹੈ ਸੱਤ ਪਲੱਸ ਸੰਗ, ਭਾਵ ਜਿੱਥੇ ਭਾਵ ਜਿਸ ਸਤਸੰਗ ਭਾਵ ਜਿਸ ਸਤਸੰਗ ਸਤਸੰਗਤ ਕਥਾ ਕੀਰਤਨ ਦਰਬਾਰ ਦੀਵਾਨ ਆਦਿ ਦੇ ਵਿੱਚ ਈਸ਼ਵਰ ਦੀ ਈਸ਼ਵਰ ਦੀ ਤੇ ਈਸ਼ਵਰ ਦੀ ਈਸ਼ਵਰ ਦੇ ਨਾਮ ਦੀ ਈਸ਼ਵਰ ਦੀ ਤੇ ਈਸ਼ਵਰ ਦੇ ਨਾਮ ਦੀ ਚਰਚਾ ਕਰਨ ਤੋਂ ਬਾਅਦ ਉਸ ਈਸ਼ਵਰ ਦੇ ਨਾਲ ਸਾਡਾ ਸੰਗ ਵੀ ਕਰਾਇਆ ਜਾਵੇ, ਉਸ ਈਸ਼ਵਰ ਦੇ ਨਾਲ ਸਾਡਾ ਸੰਗ ਵੀ ਕਰਾਇਆ ਜਾਵੇ, ਭਾਵ ਉਸ ਈਸ਼ਵਰ ਨੂੰ ਭਾਵ ਉਸ ਈਸ਼ਵਰ ਦੇ ਸਾਨੂੰ ਦਰਸ਼ਨ ਵੀ ਕਰਾਏ ਜਾਣ। ਇਕੱਲਾ ਕੋਰੀਆਂ ਚਰਚਾਵਾਂ ਦੇ ਚਰਚੇ ਇਕੱਲਾ ਚੋ ਕੋਰੀਆਂ ਚਰਚਾਵਾਂ ਦੇ ਸਾਨੂੰ ਕੁਲਫੇ ਨਾ ਖਵਾਏ ਜਾਣ। ਸਤਸੰਗ ਤੋਂ ਭਾਵ ਹੁੰਦਾ ਹੈ ਜਿਸ ਸਤਸੰਗ ਸਤਸੰਗਤ ਕਥਾ ਕੀਰਤਨ ਦਰਬਾਰ ਦੀਵਾਨ ਆਦਿ ਦੇ ਵਿੱਚ ਈਸ਼ਵਰ ਦੀ ਤੇ ਈਸ਼ਵਰ ਦੇ ਨਾਮ ਦੀ ਚਰਚਾ ਕਰਨ ਤੋਂ ਬਾਅਦ ਉਸ ਈਸ਼ਵਰ ਦੇ ਨਾਲ ਸਾਡਾ ਸੰਗ ਵੀ ਕਰਾਇਆ ਜਾਵੇ, ਭਾਵ ਉਸ ਈਸ਼ਵਰ ਦੇ ਨਾਲ ਸਾ ਈਸ਼ਵਰ ਦੇ ਸਾਨੂੰ ਦਰਸ਼ਨ ਵੀ ਕਰਾਏ ਜਾਣ। ਇਕੱਲਾ ਕੋਰੀਆਂ ਚਰਚਾਵਾਂ ਦੇ ਚਰਚੇ ਇਕੱਲਾ ਕੋਰੀਆਂ ਚਰਚਾਵਾਂ ਦੇ ਸਾਨੂੰ ਕੁਲਫੇ ਨਾ ਖਵਾਏ ਜਾਣ। ਉਸੇ ਨੂੰ ਹੀ ਜਿੱਥੇ ਸਾਡਾ ਉਸ ਈਸ਼ਵਰ ਦੇ ਨਾਲ ਸੰਗ ਕਰਾਇਆ ਜਾਵੇ, ਮੇਲ ਕਰਾਇਆ ਜਾਵੇ, ਉਸ ਈਸ਼ਵਰ ਨੂੰ ਸਾਡੇ ਘਟ ਦੇ ਅੰਦਰ ਦਿਖਾਇਆ ਜਾਵੇ, ਉਸੇ ਨੂੰ ਹੀ ਸਾਡੇ ਗੁਰੂ ਸਾਹਿਬ ਜੀ ਸਤਸੰਗ ਕਹਿੰਦੇ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।